ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਲਓ ਜੀ ਮਿੱਤਰੋ, ਮੂਰਤ ਕਰਿਆ ਅੱਜ ਆਪਣੇ ਵਾਲੀ ਮਸ਼ੀਨ ਦਾ, ਤੇ ਹਾਲਤ ਥੋੜੀ ਜਿਹੀ ਗੰਭੀਰ ਹੋਈ ਵੀ ਹੈ ਕਿਉਂਕਿ ਬਲੌਗ ਪਹਿਲਾਂ ਸ਼ੂਟ ਕਰਿਆ ਤਾ ਤੇ ਕੈਮਰਾਮੈਨ ਨੇ ਉਹ ਸਭ ਕੁਝ ਡਾਤਾ, ਫਰਲੇ ਡਾਤੇ।
ਸਤਿ ਸ਼੍ਰੀ ਅਕਾਲ ਜੀ। ਡਾਤਾ।
ਮੈਂ ਸਵੇਰੇ ਬਹੁਤ ਸੋਹਣੇ ਸ਼ੂਟ ਕਰੇ ਵੇ ਤੇ ਸਟਾਰਟਿੰਗ ਤੋਂ ਲੈ ਕੇ ਘਰ ਤੋਂ ਤੁਰੇ ਕਿਵੇਂ ਹਨਾ, ਤੇ ਤਕਰੀਬਨ ਪੰਜ ਛੇ ਕਿੱਲਿਆਂ ਦਾ ਗੇੜ ਲਾਤਾ ਸੀ ਨੇ। ਮਸ਼ੀਨ ਨਾਲ ਝੋਨਾ ਲਾ ਰਹੇ ਆ। ਅੱਜ ਪਹੁੰਚੇ ਮੈਂ ਪਿੰਡ ਧਰਮਗੜ੍ਹ, ਬਨੂੜ ਦੇ ਲਾਗੇ ਪਿੰਡ ਪੈਂਦਾ ਹੈ, ਤੇ ਇੱਥੇ ਵੀਰ ਉਹਨਾਂ ਦੇ ਪਹੁੰਚੇ ਮੈਂ ਆਪਾਂ।
ਮੋਹਾਲੀ ਜ਼ਿਲ੍ਹਾ ਹੈ, ਮੋਹਾਲੀ ਉਹ ਜ਼ਿਲ੍ਹਾ ਹੈ ਨਾ,
ਮੋਹਾਲੀ ਜ਼ਿਲ੍ਹਾ, ਮੋਹਾਲੀ ਜ਼ਿਲ੍ਹੇ ਦੇ ਵਿੱਚ ਤੇ ਪਹਿਲੀ ਵਾਰ ਆਏ ਆ, ਤੇ ਪਹਿਲੀ ਵਾਰ ਪਹਿਲਾ ਦਿਨ ਹੈ ਅੱਜ ਮਸ਼ੀਨ ਦਾ ਹਨਾ।
ਪਹਿਲੀ ਵਾਰੀ ਉਹ ਚਲਾਈ ਆ।
ਤੇ ਪਨੀਰੀ ਪੱਟਣ ਵਾਲੇ ਵੀ ਪਹਿਲੇ ਪਹਿਲੇ ਨਵੇਂ ਹੀ ਬੰਦੇ ਤੇ ਉਹ ਵੀ ਪੀ ਆਰ ਇੱਕ ਸੌ ਛੱਬੀ ਝੋਨਾ ਲਾ ਰਹੇ ਆ ਆਪਾਂ, ਠੀਕ ਹੈ ਜੀ। ਤੇ ਵੀਰ ਉਹਨਾਂ ਨੇ ਤੁਸੀਂ ਫਿਰ ਆਲੂ ਕਰਨਾ ਕਿਵੇਂ?
ਹਾਂਜੀ, ਆਲੂ ਲਾਣਾ ਵੀਰੇ।
ਆਲੂ ਲਾਉਣਾ ਤੁਸੀਂ ਨੇ ਨਾ, ਆਲੂਆਂ ਕਰਕੇ,
ਉਹ ਪਖਰਾਜ ਲਾਉਣਾ ਹੁਣ।
ਹਾਂਜੀ ਹਾਂਜੀ।
ਹਾਂ ਆਲੂਆਂ ਕਰਕੇ ਲਾ ਰਹੇ ਆ। ਆ ਮੈਟ ਰੱਖ ਤੇ ਉੱਪਰ, ਤੇ ਹੁਣ ਕਰਦੇ ਆ ਕੰਮ ਸਟਾਰਟ।
ਚਲ
ਤੇ ਕਰੀਏ ਵੀ, ਆ ਜਾ ਵੀ ਉੱਪਰ ਚੋਬਰਾ,
ਕੈਂਪਰ ਉੱਪਰ ਚਾਹੀਦਾ, ਉੱਪਰ ਰੱਖ ਲਓ ਹੁਣ।
ਕੈਮਰਾਮੈਨ ਆ ਜਾ ਉੱਪਰ।
ਆ ਜਾ।
ਕਿਆ ਹੋ ਗਿਆ? ਫੜ ਗਈ ਸਾਲੀ, ਫੜ ਗਈ, ਫੜ ਗਈ, ਫੜ ਕੇ ਫੜ ਕੇ ਫੜ ਕੇ ਇਹ ਸਮੁੰਦਰ ਤੇ ਉਤਰ ਗਈ।
ਇਹ ਇਹ ਜਿਵੇਂ ਗੇਮ ਨਹੀਂ ਖੇਡਦੇ ਹੁੰਦੇ ਗੇਮ, ਉਵੇਂ ਘੁੰਮਦੀ ਆ ਇਹ ਥਾਂ ਤੇ। ਉਹ ਆ ਚੱਲ ਪਏ,
ਚੱਲ ਪਏ, ਚੱਲ ਪਏ। ਲੋ ਵੀ ਮਿੱਤਰੋ, ਸ਼ਾਮ ਜੀ ਹੋ ਗਈ ਪੂਰੀ ਵਧੀਆ ਐਨ। ਦਿਨ ਘੰਟੇ ਡੇਢ ਘੰਟੇ ਤੱਕ ਛਿਪ ਜਾਣਾ। ਚੱਲ ਰਹੀ ਆ ਰਾਣੀ ਆਪਣੀ। ਲੋ ਬਈ ਆਪਾਂ ਸਵੇਰ ਦਿਆਂ ਨੇ ਸੱਤ ਕਿੱਲਿਆਂ ਦਾ ਗੇੜ ਲਾਤਾ ਅੱਜ।
ਬਾਈ ਇੱਧਰ ਰਹਿਣ ਦਿਓ,
ਗਿੱਲਾ ਕਰ ਕਰਕੇ ਦੇ ਦੇ ਮਾੜਾ ਜਿਹਾ ਗਿੱਲਾ ਕਰਕੇ।
ਢੂਹੇ ਦੁਖਣ ਲੱਗ ਗਏ ਸਭ ਦੇ। ਹਾਂ ਬਈ,
ਹਾਂ
ਗਰਦਨ ਕੋਈ ਪਰਲੇ ਪਾਸੇ ਨੂੰ ਜੱਕ ਕੰਮ ਕਰਦਾ।
ਜੈਕ ਦਾ ਕਰਦੇ ਆ ਫਿਰ ਯਾਰ, ਫਿਨਸੀ ਹੋ ਗਈ ਸਾਡੀ ਗੱਲ
ਕੋਈ ਗੱਲ ਨਹੀਂ, ਬਹੁਤ ਕੁਝ ਹੋਊਗਾ।
ਅੱਛਾ,
ਹੈ। ਚੱਲ ਬਾਬਾ ਸੁੱਖ ਰੱਖੇ।
ਹਾਂ ਹਾਂ ਹਾਂ,
ਜਣੀ ਆਇਆ ਚਾਚਾ ਸ਼ੌਂਕ ਆ ਸਾਲਾ
ਆ ਅੱਜ ਕੰਮ ਕਰਿਆ ਬਾਈ ਨੇ ਖੁੱਲੇ ਦਿਲ ਨਾਲ ਪੂਰਾ, ਐਨ ਦਿਖ ਰਿਹਾ ਜਿਹੜਾ ਮੱਥੇ ਦੇ ਗੱਭੇ ਟੀਕਾ ਲੱਗਿਆ ਵਾ ਪਰਨੇ ਦੇ ਉੱਪਰ।
ਤੈਂ ਤੈਂ ਨਾ ਨਾ ਤੈਂ ਵੀ ਬਹੁਤ ਕਰਿਆ ਬਈ।
ਮੈਂ ਮੈਂ ਦਿਖਾ ਦੇ ਮੇਰੀ ਹਾਲਤ ਵੀ, ਲੈ ਫੜ।
ਗੋਗੀ ਨੇ ਵੀ ਪੂਰੀ ਅੱਜ ਸਵੇਰ ਦੀ ਭੂਮਿਕਾ ਨਿਭਾ ਰਿਹਾ ਹੈ। ਪਹਿਲਾ ਅਸਲ 'ਚ ਕੀ ਆ, ਪਹਿਲੇ ਦਿਨ ਤਾਂ ਸਾਲੀ ਸੈਟਿੰਗ ਜੀ ਹੋ ਪੈਂਦੀ ਹੈ ਯਾਰ।
ਮੈਂ ਕਾਚੂ ਫੇਰਿਆ।
ਚਾਚਾ ਅੱਜ ਕਟਰ ਬਣਿਆ ਵਾ, ਇਹ ਕਰਚੇ ਵੱਢਣੇ ਵਾਲਾ, ਕਰਚੇ ਵੱਢਣੇ ਵਾਲਾ ਕਟਰ ਬਣਿਆ।
ਚਾਚੇ ਰਾਤ ਨੂੰ ਵੀ ਇਹਨੇ ਬੈਠੇ ਨੇ, ਰਾਤ ਨੂੰ ਕਟਰ ਬਣਾਏ।
ਆ ਦੇਖੀ ਢੇਰ ਲਾਤਾ ਉਰੇ ਟਰਾਲੀ 'ਚ, ਮੈਨੂੰ ਤਾਂ ਵੱਢਣ ਦੀ ਲੋੜ ਹੀ ਨਹੀਂ ਪਈ। ਪੂਰਾ ਭਰਤਾ ਐਨ ਫੁੱਲ ਟਰਾਲੀ 'ਚ ਵੱਢ ਵੱਢ ਕੇ।
ਖਾਲੇ ਲਾਈਨਾਂ ਲੱਗੀਆਂ ਹੋਈਆਂ ਇੱਧਰ ਨੂੰ ਪਰੋਈ ਪਈ ਹੈ ਕਿ ਨਹੀਂ?
ਲਓ ਵੀਰੇ ਦੇਖੋ ਸਿੱਧੀਆਂ ਥੋੜੀ ਜੀ ਬਸ ਨਾ ਸਾਡੇ ਕੋਲ ਪਨੀਰੀ ਥੋੜੀ ਜਿਹੀ ਛੋਟੀ ਆ ਵੀਰਾ, ਜੇ ਪੰਜ ਕੁ ਦਿਨ ਹੋਰ ਖੜ ਜਾਂਦਾ, ਚਾਰ ਦਿਨ ਐਨ ਲੋਟ।
ਬਾਕੀ ਆ ਥੋੜੀ ਜੀ ਸਵੇਰੇ ਸੈਟਿੰਗ ਇਹਦੀ ਹੋਰ ਕਰਾਉਣੀ ਆ, ਬਾਕੀ ਐਨ ਬਣਾਉਗੀ ਫਿਰ ਗੱਲਬਾਤ।
ਹਾਂ, ਅਸੀਂ ਪਾਣੀ ਘਟਾ ਘਟਾ ਕੇ ਲਾ ਰਹੇ ਆ, ਬਹੁਤ ਸੋਹਣੀ ਲੱਗ ਰਹੀ।
ਨਾ ਘਟਾ ਚ ਵੀ ਉਹ ਵੱਧ ਵੀ ਹੈ, ਟੋਬਾ ਬਣਾਇਆ ਹੋਇਆ, ਉਹਦਾ ਪਤਾ ਨਹੀਂ ਕੀ ਬਣੂਗਾ ਹੁਣ।
ਉਧਰ ਉਧਰ ਟੋਬੇ ਚ ਲਾਈ ਆ
ਗਾਰਾ ਨਾ ਪਾਈ ਬਾਈ, ਉੱਪਰ ਇਹਦੇ ਪਾਣੀ ਪਾਣੀ ਪਾਉਣਾ ਬਸ। ਹਾਂ ਛੋੜ।
ਲੰਬੜਦਾਰ ਬਾਅਦ ਮੈਂ ਕਰ ਲਈ ਥੋੜਾ ਪਨੀਰੀ ਲੋਡ ਕਰਵਾ ਦੇ,
ਖਾਲ। ਹਾਂ ਲੰਬੜਦਾਰ, ਪੰਦਰਾਂ ਕੁ ਮਿੰਟ ਆ ਜਾ, ਫਿਰ ਫਿਰ ਬਾਅਦ में कल काटो, कल काटो, तुम काटो, तुम काटो, ਫਟਾਫਟ ਜਾਣੇ ਦੇ।
ਪਨੀਰੀ ਪਕੜਵਾ ਦੇ ਜਲਦੀ ਜਲਦੀ। ਉਹ ਦੂਆ ਕਿੱਥੇ ਗਿਆ ਹੈੱਡਫੋਨਾਂ ਵਾਲਾ?
ਉਹ ਭੇਜਿਆ, ਉਹ ਨੱਕਾ ਵੱਢਣ ਭੇਜਿਆ।
ਆਜੂਗਾ ਅੱਜ। ਉਹ ਥੱਲੇ ਵਾਲਾ ਦਾ ਧਰਵਾਤਾ ਫਿਰ ਪਾਣੀ ਉਹਦਾ। ਮੈਨੂੰ ਲੱਗਦਾ ਨਹੀਂ ਕਿਸੇ ਪਾਸੇ ਨੂੰ ਆ ਰਿਹਾ ਉਹਦਾ।
ਪਰਾਂ ਨੂੰ ਤਾਲੇ ਬਾਜੀ।
ਅੱਛਾ,
ਵੀਰ ਨੇ ਵੀ ਅੱਜ ਬਹੁਤ ਕੰਮ ਕਰ ਲਿਆ, ਗਰਮੀ ਗਰਮੀ ਹੋਇਆ ਪਿਆ ਅੱਜ ਸਵੇਰ ਦਾ।
ਉਹ ਤਾਂ ਨਹੀਂ ਪਈ, ਚਾਹ ਪਈ ਐ।
ਚਾਹ ਤਾਂ ਪਈ ਆ, ਪਾਣੀ ਮੰਗਾਇਆ ਪਹਿਲਾਂ, ਮੈਂ ਕਿਹਾ
ਚਾਹ
ਚਲੋ
ਪਾਣੀ ਪੀ,
ਚੱਲ ਚੱਲ,
ਛੇਤੀ ਹਿੰਮਤ ਕਰੋ ਤੁਸੀਂ, ਮੈਨੂੰ ਲੱਗਦਾ ਜਿਹੜਾ ਆਪਣੇ ਉਹ ਲੱਗਦੇ ਆ
ਪਾਣੀ ਪੀ ਲਈ।
ਹਾਲਾਤ ਲੱਗਦੇ ਵੀ ਇਹਨਾਂ ਨੂੰ ਹਨੇਰਾ ਕਰ ਲੈਣਾ।
ਹਾਲਾਤ ਲੱਗਦੇ ਆ ਵੀ ਲੈ ਰਹਿ ਜਾਣੀ ਆ।
ਹੋਰ ਭਰ ਮਸ਼ੀਨ ਭਰ ਲਓ ਫਟਾਫਟ, ਮਸ਼ੀਨ ਭਰ ਲਓ।
ਆਹ ਦੇਖੀ, ਚੱਲ ਕੋਈ ਨਹੀਂ, ਵਧੀਆ ਲੱਗ ਜਾਣਾ ਅੱਜ ਯਾਰ। ਸੱਤ ਅੱਠ ਕਿੱਲੇ ਲੱਗ ਗਏ, ਬਹੁਤ ਹੈ। ਹੌਲੀ ਹੌਲੀ ਹੁਣ ਆਪਾਂ ਨੂੰ ਪਤਾ ਲੱਗ ਗਿਆ, ਆਪਾਂ ਨਵੀਂ
ਉਹ ਆਪਾਂ ਲੱਗੇ ਵੀ ਸਾਢੇ ਗਿਆਰਾਂ ਵਜੇ ਲੱਗੇ ਆ, ਬਹੁਤ ਲੇਟ ਹੋ ਗਏ।
ਲੱਗੀ ਬਹੁਤ ਲੇਟ।
ਫਿਰ ਉਹਦੇ ਬਾਅਦ ਘੰਟਾ ਡੇਢ ਸਵਾ ਦੋ ਘੰਟੇ ਤਾਂ ਆਪਣੇ।
ਪਹਿਲੇ ਖੱਤੇ ਨੇ ਦੋ ਘੰਟੇ ਖਾ ਲਏ ਸੈਟਿੰਗ ਆਈਆਂ ਕਰਦਿਆਂ ਨੂੰ ਕੁਛ।
ਹਾਂ
ਉਹ ਫਿਰ ਉਧਰੋਂ ਵੀ ਜੈਨ ਸਾਹਿਬ ਵੀ ਲੇਟ ਆਏ ਥੋੜਾ ਜਿਹਾ।
ਹੂੰ
ਬਾਕੀ ਭਾਈ ਜੈਨ ਸਾਹਿਬ ਪਹੁੰਚੇ, ਬਾਕੀ ਉਹਨਾਂ ਦਾ ਧੰਨਵਾਦ ਹੈ ਜੀ, ਉਹਨਾਂ ਨੇ ਇੱਕ ਵਾਰ ਮਤਲਬ ਪਹੁੰਚ ਕੇ ਪੂਰੀ ਸੈਟਿੰਗ ਕਰਵਾਈ ਹੈ। ਨਾਲ ਆਪਣੀ ਜਿਹੜਾ ਮੇਨ ਉੱਥੇ ਸੇਲ ਦੇ ਵਿੱਚ ਕੰਮ ਕਰਦਾ ਮੁੰਡਾ, ਮਸ਼ੀਨਾਂ ਦੇਖਦਾ ਜਿਹੜਾ, ਉਹ ਆ ਕੇ ਉਹ ਪੂਰੇ ਚਲਵਾ ਕੇ ਇੱਕ ਖੱਤਾ ਪੂਰਾ ਲਵਾ ਕੇ ਗਿਆ। ਨਹੀਂ ਤਾਂ ਪਹਿਲੇ ਖੱਤੇ 'ਚ ਅਸੀਂ ਥੋੜੇ ਥੋੜੇ ਹੈਰਾਨ ਹੋ ਰਹੇ ਤੇ।
ਹੂੰ
ਬਾਕੀ ਉਹ ਤੋਂ ਬਾਅਦ ਸਾਨੂੰ ਪਨੀਰੀ ਦਾ ਹਿਸਾਬ ਆ ਗਿਆ ਵੀ ਕਿਵੇਂ ਕਿਵੇਂ ਫਰਨੇ ਆ ਫਰਨੇ ਆ ਬਣਾਉਣੇ ਆ, ਬਹੁਤ ਹਿਸਾਬ ਨਾਲ ਫਿਰ ਨੇਰੀ ਵੱਢੀ ਗਏ ਅਸੀਂ। ਲਾਣੇਦਾਰ ਵੀ ਚੰਗਾ ਬਈ ਅੱਜ
ਤੁਸੀਂ ਰੱਖ ਲਓ ਵੀਰੇ ਹੁਣ ਬੋਲ।
ਹਾਂ, ਬਾਪੂ ਨੇ ਬਹੁਤ ਕੰਮ ਕਰਿਆ।
ਪੂਰਾ ਐਨ ਘੈਂਟ ਕਰ ਕੰਮ ਬਹੁਤ ਦੂਜਾ ਨਾਲ ਕਰਦਾ।
ਹਾਂ, ਬਾਪੂ ਦੇ ਅੰਦਰ ਹੁਣ ਨਿੰਬੂ ਗੇਰਿਆ।
ਪਰਲਾ ਪਰਲਾ ਪਾਸਾ ਭਰ ਲਾ ਚਾਚਾ, ਪਰ ਪਰ
ਭਰ ਅੱਛਾ ਭਰ ਵੀ ਚਾਹ ਪਈ ਆ, ਪਾਇਓ ਗਲਾਸ ਇੱਕ ਚ ਪਾ ਦਿਓ ਇਹਨੂੰ, ਦੋ ਘੁੱਟਾਂ ਭਰ ਲਈ ਚਾਹ ਦੀਆਂ।
ਹੁਣ ਸਾਡੇ ਕੋਲ ਆਹ ਅੱਧੇ ਅੱਧੇ ਕਿੱਲੇ ਦੇ ਤਿੰਨ ਪਲਾਂਟ ਰਹਿ ਗਏ।
ਉਹ ਥੱਲੇ ਟੋਬਾ ਪਿਆ ਹਲੇ
ਉਹ ਤਾਂ ਬਾਅਦ ਚੋਂ ਲਾਵਾਂਗੇ, ਉਹ ਤਾਂ ਮੈਨੂੰ ਲੱਗਦਾ ਊਂ ਵੀ ਪਨੀਰੀ ਮੁੱਕ ਜਣੀ ਜਦ ਤੱਕ।
ਜਦ ਤੱਕ।
ਹਾਂ
ਉਹ ਦੇਖ ਪਈ।
ਚਲੋ ਦੇਖੋ ਕੀ ਬਣਦਾ।
ਫੇਕ ਦੇ ਫੇਕ।
ਹੁਣ ਵੱਢ ਲਾ ਦੋ ਦਿਨ ਹੁਣ।
ਉਹ ਚ ਪਾਣੀ ਬਹੁਤ ਆ ਨਾ, ਜੇ ਲੱਗੇ ਹੀ ਨਾ ਚੱਜ ਨਾਲ ਫਿਰ ਫਾਇਦਾ ਕੀ।
ਤੇ ਫਾਇਦਾ ਕੀ।
ਹਲੇ ਹੁਣ ਦਾ ਤਾਜ਼ਾ ਕੱਦੂ ਅੱਜ ਦਾ ਹੀ ਕੱਦੂ ਹੈ, ਤਿੰਨ ਦਿਨ ਪੁਰਾਣਾ ਘੱਟੋ ਘੱਟ ਕੱਦੂ ਚਾਹੀਦਾ ਫੇਰ ਸਹੀ।
ਬਾਈ ਇਹਨੂੰ ਗੋਲ ਕਰੇ ਕਰੋ ਯਾਰ ਤੁਸੀਂ, ਤੋੜ ਲੈਣਾ ਮੈਟ, ਫਿਰ ਉਹਦੇ ਵਕਤ ਛੱਡ ਜਾਣਾ ਰਾਤ ਨੂੰ।
ਇਤਰੀ ਕੋਲੇ ਤੇ ਦੇਖ।
ਹੋਰ ਕਿਆ।
ਬਸ ਇੱਕ ਨੇ ਇੰਨਾ ਕੁ ਗਿੱਲਾ ਕਰ ਦਿਆ ਕਰ ਬਸ।
ਅੱਛਾ, ਬੁਖਾਰ ਚੜੂਗਾ ਸਾਲਾ।
ਚੜੂਗਾ ਬਾਈ, ਮੇਰਾ ਤਾਂ ਆਪ ਢੂਹਾ ਦੁਖਣ ਲੱਗ ਗਿਆ।
ਨੱਕ ਚੋਂ ਸੇਕ ਜਿਹਾ ਨਿਕਲਣ ਲੱਗ ਗਿਆ।
ਬਸ ਫਿਰ ਡਾਕਟਰ ਨੂੰ ਕਹਿ ਰੱਖੋ।
ਪਰਲੀ ਪੌੜੀ 'ਤੇ ਡਾਕਟਰ ਬਿਠਾ ਲੈਂਦੇ ਆ।
ਇੱਥੇ ਸਾਲ ਦੀ ਦਵਾਈਆਂ ਚੜ ਦਿੰਦੇ ਆ, ਜਿਹੜਾ ਨੂੰ ਜ਼ਿਆਦਾ ਤਾਪ ਲੱਗਦਾ ਚੜੀ ਸਾਲ ਨੂੰ ਗੋਲੀ ਹੈ।
ਅਜੇ ਮੈਂ
नहीं, ਨਵੀਂ ਉਮਰ का छोकरा था, जब मेरी उम्र में यार फिर काट कहाँ ਕੱਢ ਲੇਗਾ।
ਬਾਪੂ ਹੁਣ ਹੁਣ ਆਏ ਕਿੱਥੇ? ਪੰਜਾਹ ਪੰਜਾਹ ਦਾ ਟਾਰਗੇਟ ਆ,
ਬਾਪੂ ਤੇਰੀ ਉਮਰ ਤੱਕ ਤਾਂ ਜਾਣਾ ਹੀ ਨਹੀਂ ਮੈਨੂੰ ਲੱਗਦਾ।
ਪੰਜਾਹ ਪੰਜਾਹ ਦਾ ਟਾਰਗੇਟ ਆ, ਤੀਹਾਂ ਦੇ ਹੋ ਚੱਲੇ ਹੋ ਗਏ, ਬਾ ਵੀਹ ਕੁ ਦਾ ਹੋਰ ਆ ਸਾਡਾ
ਬਾ ਵੀਹ ਵੀ ਰਹਿ ਗਏ
ਹਾਂ, ਬਸ ਇੱਥੇ ਪੰਜ ਕੁ ਸਾਲ ਛੋਟਾ ਮੈਂ ਆ, ਲੱਗਦਾ ਮੈਂ ਹੈ ਨਹੀਂ।
ਟਾਰਗੇਟ। ਇੱਥੇ ਪੰਜ ਕੁ ਮੈਂ ਆ, ਲੱਗਦਾ ਮੈਂ ਨਹੀਂ।
ਇੱਥੇ ਬਾਈ ਆ ਬਾਈ ਇੱਥੇ ਪੰਜ ਕਮਾਏ ਆ, ਲੱਗਦਾ ਮੈਂ ਨਹੀਂ।
ਥੋੜਾ ਹੀ ਫਰਕ ਆ ਫਿਰ ਤਾਂ ਆਪਣਾ ਦੋਹਾਂ ਦਾ।
ਹੋਰ ਕਿਆ।
ਚੱਲ ਕੋਈ ਨਹੀਂ, ਹਾਸੀ ਮਜ਼ਾਕ ਆ, ਹੋਰ ਜ਼ਿੰਦਗੀ 'ਚ ਕੀ ਹੈ ਕਿ ਨਹੀਂ। ਤੁਹਾਡਾ ਆਹੀ ਪਿੰਡ ਹੈ ਜੀ ਧਰਮਗੜ੍ਹ? ਧਰਮਗੜ੍ਹ ਦਾ ਨਾਂ ਧਰਮ ਧਰਮਗੜ੍ਹ ਕਰਦੇ ਪਏ, ਧਰਮੇ ਨਾਲ ਤੇ ਉਰੇ।
ਪਤਾ ਨਹੀਂ ਭਾਈ।
ਹਾਂ,
ਧਰਮਰਾਜ ਆ ਕੇ ਤਾਂ ਇੱਕ ਦਿਨ ਰਾਤ ਨੂੰ ਬਾਰਾਂ ਵਜੇ,
ਰਾਤ ਨੂੰ ਬਾਰਾਂ ਵਜੇ ਕਿਆ ਕਹਿਣਾ?
ਧਰਮਰਾਜ ਆ ਕੇ ਤਾਂ ਇੱਕ ਦਿਨ ਰਾਤ ਨੂੰ ਬਾਰਾਂ ਵਜੇ।
ਹਾਂ
ਹਾਂ ਹਾਂ,
ਬਸ ਫਿਰ ਧਰਮ ਧਰਮਗੜ੍ਹ ਪੈ ਗਿਆ। ਉਦਣੇ ਫਿਰ ਗੜੇ ਗੁੜੇ ਜ਼ਿਆਦਾ ਪੈ ਗਏ ਹੋਣੇ,
ਉਧਰ ਗੜੇ ਗੁੜੇ ਜ਼ਿਆਦਾ ਪਏ।
ਧਰਮਗੜ੍ਹ ਪੈ ਗਿਆ। ਬਸ
ਮਾਰੇ ਤੂੰ
ਭਰ ਦੋ ਭਰ ਦੋ।
ਸੀਟ ਦੀ ਐਨ ਬੰਬ ਬੁਲਾਤੀ, ਮੈਂ ਬੈਠਣਾ ਉਹਦੇ ਬਰਾਜਮਾਨ
ਓ ਕੋਈ ਨਾ ਬਰਾਜਮਾਨ ਹੋਊਗਾ।
ਮੈਂ ਸਵੇਰ ਦੇ ਨਹੀਂ ਲਬੇੜੀ।
ਉਹ ਫਿਰ ਢੂਹੀ ਲਵੇਟ। ਔਰ ਕੱਪੜਾ ਕਿੱਥੇ ਗਿਆ? ਉਹ ਦੇਖ, ਆ ਵੀ ਮੇਰੀ ਇੱਕ ਵੀਜ਼ਾ ਲੜਕ ਰਹੀ ਆ।
ਹੁਣ ਤੇਰੀ ਉਹ ਮਸ਼ੀਨ ਆ, ਤੇਰੀ ਹੀ ਕਿਵੇਂ ਲਟਕਣਗੀਆਂ।
ਕਦੇ ਕਦੇ ਤਾਂ ਇੰਜ ਹੋ ਜਾਂਦਾ ਵੀ ਸਾਲਾ ਸਿਆਪਾ ਜਿਹਾ ਵੀ ਛੇੜਿਆ।
ਅੱਜ ਲੱਕ ਕਢਾਤੇ ਅੱਜ ਤਾਂ ਬਾਈ ਓਏ।
ਬਸ
ਪਾਣੀ ਹੈਗਾ ਵੀਰ ਘੁੱਟ?
ਬਸ ਜੀ।
ਕੈਂਪਰ 'ਚ ਹੈ ਨਹੀਂ। ਇੰਨਾ ਇੰਨਾ ਕੁ ਪਾਣੀ ਰਹੇ ਨਾ ਫਿਰ ਤਾਂ ਬਹੁਤ ਸੋਹਣੀ ਲੱਗਦੀ, ਫਿਰ ਤਾਂ ਦੇਖ ਲੈ ਨਜ਼ਾਰਾ ਆਉਂਦਾ ਪੂਰਾ। ਹੁਣ ਉਹ ਕਿੱਲੇ 'ਚ ਆਪਾਂ ਨੂੰ ਫਾਂਟ ਦਿਖਦੀ ਵੀ ਨਹੀਂ। ਅੱਜ ਉਧਰ ਨੂੰ ਗੇੜਾ ਮਾਰ ਕੇ ਆਈਏ। ਹੁਣ ਇਹਦੇ 'ਚ ਭਾਵੇਂ ਪਾਣੀ ਪਾ ਲਾ, ਹੁਣ ਇਹ ਉਖੜ ਉਖੜਨਗੇ ਨਹੀਂ ਡੱਕੇ। ਉਹ ਜੀ ਮਿੱਤਰੋ ਗਿਆਰਾਂ ਵੱਜ ਗਏ, ਗੱਡੀਆਂ ਬੈਠੀਆਂ ਉਰੇ ਸਾਰੀਆਂ ਸੈੱਟ ਹੋ ਰਹੀਆਂ, ਨਵਾਂ ਤੇਲ ਪਾਣੀ ਚੇਂਜ ਹੋ ਰਿਹਾ ਸਾਰੀਆਂ ਦਾ। ਆ ਆ ਇਹਦੀ ਤਾਂ ਸਰਵਿਸ ਹੋ ਗਈ,
ਹਰੇਕ ਬ੍ਰਾਂਡ ਆ
ਇਹਦਾ ਐਨ ਪੂਰੀ ਸਰਵਿਸ ਹੋ ਗਈ ਇਹਦੀ ਤਾਂ।
ਮਾ ਮਾ ਹਰ
ਇਹ ਤਾਂ ਇਹਨੂੰ ਛੇੜਿਓ ਨਾ, ਇੱਥੇ ਪਊਗਾ ਜੀ।
ਇਹਦਾ ਇਹਦਾ ਅੱਜ ਇੱਥੇ ਸੌਂਗਾ। ਔਰ ਇਹ ਕਹਿੰਦਾ ਨਾਲ ਆੜੀ ਆਇਆ ਵਾ, ਇਹ ਇੱਥੇ ਸੌਂਗਾ।
ਬੰਟਾ ਉਰੀ ਪਊਗਾ। ਉਹ ਕਾਹਨੂੰ ਯਾਰ, ਸਵੇਰੇ ਸਾਜਰੇ ਦਾ ਥੱਕਿਆ ਪਿਆ ਹੁੰਦਾ।
ਇਹ ਤਾਂ ਕਿੰਨੇ ਆ?
ਦੋ
ਹੋ ਯਾਰ
ਉਹਨਾਂ ਫਰਕ
ਤਿੰਨ ਚਾਰ, ਸਾਰਾ ਕੁਝ ਪਤਾ ਹੈ।
ਇਹ ਬਾਹਰ
ਨਹੀਂ, ਉਹ ਪਨੀਰੀ ਕਿਸ ਤਰ੍ਹਾਂ ਛੱਡਦੀ ਮੈਂ।
ਇੱਕ ਮੇਰੀ ਆਪਣੇ ਕੋਲ ਲਓ ਜੀ ਮਿੱਤਰੋ, ਪਹੁੰਚ ਗਏ ਘਰੇ ਤੇ ਟਾਈਮ ਹੋ ਗਿਆ। ਟਾਈਮ ਦੇਖੀ ਕਿਉਂਕਿ ਕਿੰਨਾ ਹੋ ਗਿਆ ਫੋਨ 'ਚ?
ਇੱਕ ਵੱਜ ਗਿਆ।
ਇੱਕ ਵੱਜ ਗਿਆ, ਇੱਕ ਵੱਜ ਗਿਆ ਆਉਂਦਿਆਂ ਨੂੰ।
ਕਿੰਨੇ ਵੱਜ ਗਏ?
ਇੱਕ ਨਹੀਂ, ਹਾਂ, ਪੌਣੇ ਬਾਰਾਂ।
ਉਹ ਬਾਬਾ ਪੂਰਾ ਟਾਈਮ ਇੱਕੋ ਘੰਟਾ ਲੱਗਿਆ।
ਹਾਂ, ਸਹੀ ਆ, ਇੱਕ ਘੰਟੇ 'ਚ, ਹਾਂ, ਸਵਾ ਘੰਟੇ 'ਚ ਆ ਗਏ ਆਪਾਂ।
ਹਾਂ, ਜ਼ਿਆਦਾ ਧੋਣ ਦਾ ਕੰਮ ਕਿਹਦਾ ਹੁੰਦਾ? ਆਹੀ ਚੀਜ਼ਾਂ ਧੋਣੀਆਂ ਹੁੰਦੀਆਂ।
ਬਸ ਆਹੀ ਪਿਛਲਾ ਪਿਛਲਾ ਜਗਾੜਮੈਂਟ ਜਾ, ਜਿਵੇਂ ਲੇਜ਼ਰ ਕਰਾ ਚ ਟਰਾਂਸਮੀਟਰ ਮੇਨ ਹੁੰਦਾ, ਉਵੇਂ ਜੀਰੀ ਵਾਲੀ ਮਸ਼ੀਨ ਚ ਆ ਮੇਨ ਹੁੰਦਾ ਬਸ।
ਸ਼ੂਟਰ
ਹਾਂ ਗੋਗੀ, ਉੱਪਰ ਤੱਕ ਮਾਰ ਦੇ, ਉੱਪਰ ਹੋ ਜਾਏ ਤੇ ਫਿਰ ਛਾਤਰੀ ਪਰ ਛਿੱਟੇ ਜਾਣਗੇ ਜੇ ਤੂੰ ਐਂ ਟੇਪਰ ਜਾ ਮਾਰੇਂਗਾ। ਗੋਗਿਆ, ਥੱਲੇ ਤੇ ਆ ਰੇਲਿੰਗ ਜੀ ਵੀ ਸਾਫ਼ ਕਰ ਦੇ।
ਕਰਦਾ ਕਰਦਾ ਰੇ ਨਹੀਂ, ਮੇਰਾ ਉਹ ਬਣਾਤੀ ਨਵੀਂ।
ਆਹ ਰੇਲਿੰਗ ਵੀ ਕਰੀ ਚੱਲ ਸਾਫ਼। ਹਾਂ, ਥੱਲੇ ਤੋਂ ਵੀ, ਥੱਲੇ ਤੋਂ ਵੀ ਮਾਰ ਦੇ। ਆਹ ਥੱਲੇ ਤੋਂ ਵੀ, ਹਾਂ, ਆਹ ਚੀਜ਼ ਵੀ ਕਰਦੇ ਸਾਫ਼। ਫਿਰ ਆਹ ਚੀਜ਼ਾਂ ਦੇ ਥੱਲੇ ਵੀ ਗਾਰਾ ਬਹੁਤ ਆ। ਚਲੋ ਠੀਕ ਹੈ ਜੀ, ਬਾਕੀ ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ, ਬਹੁਤ ਵਧੀਆ ਰਿਹਾ ਪਹਿਲਾ ਦਿਨ। ਸੋ ਮਿਲਦੇ ਹਾਂ ਜੀ ਅਗਲੇ ਬਲੌਗ 'ਚ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।